ਲੈ ਦੋਸਤੋ, ਅੱਜ ਪਿੰਡ ਆਪਾਂ ਕੋਟਲੀ ਸੰਘਰ ਵਿੱਚ ਖੜੇ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਮੁਕਤਸਰ ਹੀ ਪੈਂਦੀ ਹੈ ਤੇ ਝਬੇਲ ਵਾਲੀ ਪਿੰਡ ਨਾਲ ਲੱਗਦਾ ਤੇ ਨਾਲ ਹੀ ਇਹਦੇ ਆਸਾ ਬੁੱਟਰ ਪਿੰਡ ਹੈ ਤੇ ਨਾਲ ਹੀ ਭੁੱਟੀ ਵਾਲਾ ਪਿੰਡ ਹੈ ਇੱਧਰ ਥਿੰਦੇ ਵਾਲਾ ਵੀ।
ਤੇ ਥਾਂਦੇ ਵਾਲਾ ਨੇੜੇ, ਥਾਂਦੇ ਵਾਲਾ ਵੀ। ਥਾਂਦੇ ਵਾਲਾ ਵੀ ਨਾਲ ਹੀ
ਥਾਂਦੇ ਵਾਲਾ ਵੀ ਨਾਲ ਹੀ ਹੈ। ਦੋਸਤੋ, ਅੱਜ ਬਾਈ ਹਰਪ੍ਰੀਤ ਬਰਾੜ ਦੇ ਘਰੋਂ ਕੋਟਲੀ ਸੰਘਰ ਪਿੰਡ ਦੇ ਵਿੱਚੋਂ ਅੱਜ ਵੀਡੀਓ ਬਣ ਰਹੀ ਹੈ, ਜਿੱਥੇ ਮੇਲਾ ਲੱਗਿਆ ਟਰੈਕਟਰਾਂ ਦਾ ਬਹੁਤ ਵੱਡਾ। ਕਹਿਣ ਤੋਂ ਭਾਵ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਅਨੇਕਾਂ ਹੀ ਟਰੈਕਟਰ ਵੀ ਜਿੰਨੇ ਵੀ ਕਹਿ ਦਈਏ ਓਨੇ ਟਰੈਕਟਰ, ਚਾਹੇ 44 ਲੈ ਲਓ, 855 ਲੈ ਲਓ, ਸੋਨਾਲੀਕਾ ਲੈ ਲਓ, 735 ਲੈ ਲਓ,
ਹਾਲੈਂਡ ਲੈ ਲਓ, ਜੌਂਡੀਅਰ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਜੌਂਡੀਅਰ, ਹਾਲੈਂਡ, ਕੋਈ ਵੀ ਟਰੈਕਟਰ ਤੁਸੀਂ ਲੈਣਾ, ਬਾਈ ਜੀ ਦਾ ਕੰਟੈਕਟ ਨੰਬਰ ਵੀ ਨਾਲ ਲਾਵਾਂਗੇ ਆਪਾਂ। ਤੇ ਬਾਈ ਜੀ, ਆਪਣੇ ਕੋਲੇ ਪਹਿਲਾ ਟਰੈਕਟਰ ਆ ਕੇ 855, ਕਿਹੜਾ ਮਾਡਲ ਆ ਜੀ ਇਹ?
ਪਹਿਲਾਂ ਤਾਂ ਬਾਈ ਤੁਹਾਡਾ ਅਮਰੀਕ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਡੇ ਘਰੇ ਪਹੁੰਚਣ ਤੇ।
ਹਾਂ, ਤੁਹਾਡਾ ਵੀ ਸ਼ੁਕਰੀਆ।
ਆਪਣਾ ਨੰਬਰ ਦੱਸ ਦਈਏ ਮੋਬਾਈਲ ਬੋਲ ਕੇ ਬੰਦਿਆਂ ਨੂੰ।
ਮੋਬਾਈਲ ਨੰਬਰ ਤੁਸੀਂ।
ਮੋਬਾਈਲ ਨੰਬਰ 9855369048 ਤੇ ਬਾਈ ਸੁਖਦੇਵ ਦਾ 9915508217। ਅੱਜ ਡੇਟ ਹੈਗੀ ਹੈ 12 12/9/2025।
ਹਾਂਜੀ। 25।
12/9/2025 ਦੀ ਵੀਡੀਓ ਹੈ। ਦੱਸ ਦਈਏ ਆਪਾਂ ਭਰਾਵਾਂ ਨੂੰ ਯਾਰ, ਮੁੜ ਕੇ ਨਾ ਡੇਟ ਕਈ ਵਾਰੀ ਅਗਲਾ ਕਹਿੰਦਾ ਯਾਰ ਟਰੈਕਟਰ ਪਿੱਛੇ ਆਪਣੀਆਂ ਵੀਡੀਓ ਜ਼ਿਆਦਾ ਆਉਂਦੀਆਂ ਕਰਕੇ ਨਾ ਟਰੈਕਟਰ ਵਿਕ ਜਾਂਦੇ ਆ, ਅਗਲਾ ਫੋਨ ਕਰੀ ਜਾਂਦਾ।
ਹਾਂ, ਸਹੀ ਗੱਲ। ਹਾਂਜੀ ਹਾਂਜੀ ਉਹ ਫੋਨ ਕਰੀ ਜਾਂਦਾ।
ਹਾਂ, ਇਹ ਲੇਟੈਸਟ ਅੱਜ ਬਣ ਰਹੀ ਹੈ। ਜਿਹੜਾ ਟਰੈਕਟਰ ਸਟਾਕ ਆਪਣੇ ਕੋਲੇ 45 46 ਟਰੈਕਟਰਾਂ ਦਾ ਸਟਾਕ ਵਾਹਿਗੁਰੂ ਦੀ ਕਿਰਪਾ ਨਾਲ ਹੈਗਾ।
ਹਾਂਜੀ ਹਾਂਜੀ ਪਹਿਲਾਂ ਹੀ ਕਹਿ ਕੇ ਹਟਿਆ ਵੀ ਮੇਲਾ ਅੱਜ ਬਹੁਤ ਵੱਡਾ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਅਨੇਕਾਂ ਹੀ ਟਰੈਕਟਰ ਆ।
ਤੇ ਜਦੋਂ ਵੀ ਬਸ ਵਾਹਿਗੁਰੂ ਦੀ ਮਿਹਰ ਹੈ ਭਰਾਵਾਂ, ਸੱਚੇ ਪਾਤਸ਼ਾਹ ਤੁਹਾਡੇ ਵਰਗੇ ਭਰਾਵਾਂ ਦੀ।
ਹਰਪ੍ਰੀਤ ਬਾਈ ਬਰਾੜ ਜੀ ਹੁਣ ਗੱਲਬਾਤ ਆਪਾਂ ਨੂੰ ਕਰਨਗੇ ਟਰੈਕਟਰ ਬਾਰੇ। ਬਾਈ ਜੀ, ਇਹ ਕਿਹੜਾ ਮਾਡਲ ਆ?
ਇਹ 855 ਬਾਈ ਅਮਰੀਕ 2000 Angrej 2000 ਬਾਈ ਇਹ 18 ਮਾਡਲ ਹੈ।
ਅੱਛਾ ਜੀ।
ਤੇ ਟਰੈਕਟਰ ਐਡਾ ਕੁ ਨਵਾਂ ਨਾ, ਸਾਡੀ ਵੇਖ ਕੇ ਜਦੋਂ ਅਸੀਂ ਟਰੈਕਟਰ ਗਏ ਰੂਹ ਖੁਸ਼ ਹੋ ਗਈ, ਅਸੀਂ ਟਰੈਕਟਰ ਚਲਾਇਆ ਵੀ ਨਹੀਂ ਵੀ ਟਰੈਕਟਰ ਐਡਾ ਨਵਾਂ ਹੈ ਤੇ ਕੋਈ ਚੀਜ਼ ਨਹੀਂ ਟਰੈਕਟਰ ਦੀ ਖੁੱਲੀ, ਰੇਸ ਵੀ ਕੰਪਨੀ ਦੀ ਲੱਗੀ ਵੀ ਹੈ, ਸੀਲ ਸੂਲ ਜਿਹੜੀ।
ਠੀਕ ਹੈ ਜੀ।
ਜਮਾਂ ਨਵਾਂ ਟਰੈਕਟਰ ਹੈ, 1500 ਕੁਛ ਘੰਟੇ ਚੱਲਿਆ ਹੋਇਆ।
ਠੀਕ ਹੈ ਜੀ।
ਤੇ ਮੈਂ ਨਾ ਟਰੈਕਟਰ ਬੰਦਾ ਜਿਹੜਾ ਲੈ ਜਾਊਗਾ ਤੇ ਯਾਦ ਰੱਖੂਗਾ ਵੀ ਟਰੈਕਟਰ ਵਾਕਈ ਟਰੈਕਟਰ ਮਿਲਿਆ ਨਵਾਂ, ਨੁੱਕ ਟਰੈਕਟਰ ਨੁਕਰਾ ਜਿਹਨੇ ਬੰਦੇ ਨੇ ਨਵਾਂ ਮੰਨ ਲਓ ਨਵੇਂ ਵਾਲੀ ਫੀਲਿੰਗ ਆਊਗੀ ਟਰੈਕਟਰ ਚਲਾ ਕੇ।
ਠੀਕ ਹੈ ਜੀ।
ਹਾਂ।
ਯਾਨੀ ਕਿ ਦੋਸਤੋ ਬਿਲਕੁਲ ਨਵਾਂ ਟਰੈਕਟਰ ਹੈ, ਤੇ
ਬਿਲਕੁਲ ਨਵਾਂ 2018 ਮਾਡਲ ਆਹ ਕੰਪਨੀ ਦੇ ਆ ਹਜੇ ਤੱਕ।
ਕੰਪਨੀ ਦੇ ਜਿਹੜੇ ਲੱਗੇ ਹੋਏ ਆ ਆਹ ਇੱਥੇ ਸਟਿੱਕਰ ਆ, ਸਾਰੇ ਕਲੱਚ ਕੋਲੇ ਸਟਿੱਕਰ ਵੀ ਲੱਗਿਆ ਹੋਇਆ ਹੈ।
ਸਾਰੇ। ਸਾਰੇ ਉਹ ਉੱਥੇ ਵੀ ਪਰੇ ਵੇਖ ਮਗਰਾੜ ਤੇ ਜਿਹੜਾ ਨਾ ਬਾਰ ਕੋਡ ਨਹੀਂ ਹੁੰਦਾ, ਉਹ ਕੰਪਨੀ ਦਾ ਉੱਚੇ ਮਾਡਲ ਟਰੈਕਟਰ ਤੇ ਵੀ ਨਹੀਂ ਹੋਊਗਾ।
ਉਹ ਬਾਰਕੋਡ ਹਾਂ।
ਕਿਸੇ ਨਟ ਨੂੰ ਚਾਬੀ ਲੱਗੀ ਹੋਵੇ ਜ਼ਿੰਮੇਵਾਰੀ ਹੈ ਯਾਰ।
ਆ ਰੇਟ ਘਿਓ ਵਰਗਾ ਪਿਆ, ਦੇਸੀ ਘਿਓ ਵਰਗਾ। ਤੇ ਆ ਸਟਿੱਕਰ ਜਿਹੜਾ ਇਹ ਸਟਿੱਕਰ ਜਿਹੜਾ ਆ ਪਿਆ ਵਿੱਚ ਜਿਹੜਾ
ਚੱਲਦਾ ਹੈ ਟਿੱਕਰ ਵਿੱਚ।
ਸਾਰੇ ਵਿੱਚ ਉਵੇਂ ਹੀ ਹੈ ਯਾਰ ਟਰੈਕਟਰ ਜਮਾਂ ਨਵਾਂ ਬਾਈ ਅੰਗਰੇਜ਼।
ਹਾਂਜੀ ਹਾਂਜੀ।
ਜਮਾਂ ਨਵੇਂ ਦਾ ਨਵਾਂ ਜੀ। ਇਹ ਆਪਣਾ ਰੇਟ ਇਹਦਾ ਕਿੰਨਾ ਮੰਗਣ ਨੂੰ ਮਰਜ਼ੀ ਮੰਗਾ ਲਓ, ਆਪਾਂ ਭਰਾਵਾਂ ਨੂੰ ਤੁਹਾਡੇ ਮਾਧਿਅਮ ਰਾਹੀਂ 5,70,000 ਦਾ ਟਰੈਕਟਰ ਦੇ ਦਾਂਗੇ, ਨਵਾਂ ਟਰੈਕਟਰ ਕੋਰਾ।
5 ਲੱਖ ਤੇ
70,000 ਦਾ ਟਰੈਕਟਰ ਬੰਦਾ ਲੈ ਜੇ ਤੇ ਸਾਲ ਦੀ ਲਿਖ ਕੇ ਕਾਗਜ਼ ਕੋਰੇ ਤੇ ਲੈ ਜੇ, ਮੇਰੀ ਲੈਟਰ ਪੈਡ ਤੇ ਗਾਰੰਟੀ ਬੰਦਾ।
ਵੀ ਸਾਲ ਭਰ ਵੀ ਟਰੈਕਟਰ 'ਚ ਕੋਈ ਲਾਂਭਾ ਆ ਗਿਆ ਤੇ ਛੱਡ ਕੇ ਪੈਸੇ ਲੈ ਜੇ ਮੋੜ।
ਲੈ ਦੋਸਤੋ,
ਐਡੂ ਵੱਡੀ ਕੋਈ ਗਾਰੰਟੀ ਨਹੀਂ ਹੁੰਦੀ ਬਾਈ।
ਬਾਈ ਹਰਪ੍ਰੀਤ ਬਰਾੜ ਦਾ ਪੂਰਾ ਤਸੱਲੀ ਬਖਸ਼ ਕੰਮ ਹੈ। ਟਰੈਕਟਰ ਚੜ੍ਹਦੇ ਤੋਂ ਚੜ੍ਹਦਾ ਟਰੈਕਟਰ ਤੁਹਾਨੂੰ ਵਿਖਾਵਾਂਗੇ। ਅਗਲਾ ਹੈਗਾ ਸੋਨਾਲੀਕਾ DI 60 RX।
2015 model ਹੈ ਬਾਈ।
ਅੱਛਾ ਜੀ।
ਤੇ ਟਰੈਕਟਰ ਵਧੀਆ ਟਰੈਕਟਰ ਹੈ ਜੀ, ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ ਅੱਧੇ ਆ।
ਠੀਕ ਹੈ ਜੀ।
ਤੇ ਪੂਰਾ ਸਾਫ ਸੁਥਰਾ, ਇੰਜਨ ਗੇਅਰ ਦੀ ਗਾਰੰਟੀ ਇਹਦੀ ਵੀ ਟਰੈਕਟਰ ਦੀ, ਪਹਾੜੇ ਤੇ ਚੱਲਿਆ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ।
ਪੂਰੀ ਫੁੱਲ ਗਰੰਟੀ, ਪੂਰੀ ਫੁੱਲ ਗਰੰਟੀ।
ਹਾਂ, ਪੰਜਾਬ ਨੰਬਰ ਹੈ ਇਹ, ਪਹਾੜੇ ਤੇ ਚੱਲਿਆ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ।
ਠੀਕ ਹੈ,
ਫੁੱਲ ਚੰਗਾ ਟਰੈਕਟਰ ਹੈ। ਰੇਟ ਸਿਰਫ ਇਹਦਾ 4.25 ਲੱਖ ਹੈ ਤੇ 4 ਲੱਖ ਦੇ ਨੇੜੇ ਮੈਂ ਲੋਨ ਵੀ ਕਰਾ ਦੂੰਗਾ।
ਠੀਕ ਹੈ ਜੀ।
55,000 ਰੁਪਇਆ ਦੇ ਕੇ ਟਰੈਕਟਰ ਬੰਦਾ ਲਿਜਾ ਸਕਦਾ।
ਠੀਕ ਹੈ ਜੀ,
55-60,000 ਰੁਪਇਆ ਦੇ ਕੇ ਟਰੈਕਟਰ ਦੇ ਦਿਆਂਗੇ ਆਪਾਂ। 4.25 ਦਾ ਟਰੈਕਟਰ ਹੈ ਤੇ 35,000 ਰੁਪਇਆ ਲੋਨ ਦਾ ਖਰਚਾ ਆਉਂਦਾ, ਬੀਮਾ ਕਾਪੀ ਨਾ ਕਰਾਉਂਦਾ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ ਟਰੈਕਟਰ ਦੇ ਦਿਆਂਗੇ ਬੰਦੇ ਕੋਲੇ ਜਿਹਦੇ ਕੋਲੇ 55,000 ਹੋ ਗਿਆ, 4 ਲੱਖ ਦੇ ਨੇੜੇ ਆਪਾਂ ਲੋਨ ਕਰਾ ਦਿਆਂਗੇ।
ਲੋਨ ਕਰਾ ਦੇਵਾਂਗੇ।
ਹਾਂ, ਫੁੱਲ ਚੰਗਾ ਟਰੈਕਟਰ ਆ, ਜਿਹਨੂੰ ਅੱਜ ਕੱਲ ਬੰਦੇ ਨੂੰ ਹੁਣ ਭਾੜੇ ਕਿਰਾਏ ਤੇ ਚੱਲਣੇ ਆ ਨਾ ਟਰੈਕਟਰ, ਇਹ ਸੋਨਾਲੀਕਾ ਜ਼ਿਆਦਾ ਚੱਲਣੇ ਆ ਕਿਰਾਏ ਵਾਸਤੇ, ਤੇ ਜਿਹੜਾ ਬੰਦਾ ਮਰਜ਼ੀ ਲੈ ਜੇ ਟਰੈਕਟਰ ਤੇ, ਇਹ ਤੇ ਵੀ ਪੈਸਾ ਲੱਗ ਜੇ ਸੀਜ਼ਨ ਤੱਕ ਦੀ ਜ਼ਿੰਮੇਵਾਰੀ ਲੈ ਜੇ ਮੇਰੇ ਤੋਂ ਕਿਰਾਏ ਵਾਲਾ ਵੀ, ਵੀ ਟਰੈਕਟਰ ਤੇ ਪੈਸੇ ਲੱਗ ਜਾਣ ਨਾ, ਟਰੈਕਟਰ ਏਦਾਂ ਦਾ ਚੱਲਣ ਚਾਲ ਦਾ ਵਧੀਆ ਨਾ ਤੇ ਵਧੀਆ ਇੱਕ ਫਸਟ ਕਲਾਸ ਟਰੈਕਟਰ ਆ ਜੀ।
ਲੈ ਦੋਸਤੋ, ਇਹ ਵੀ ਬਹੁਤ ਸੁਵਿਧਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਆਪਾਂ ਨਾ ਆਪ ਪਰਖ ਕੇ ਜਾ ਕੇ ਟਰੈਕਟਰ ਲਿਆਉਣਾ, ਮੈਂ ਆਪਾਂ ਵਿਸ਼ਵਾਸ ਨਹੀਂ ਕਰਦੇ, ਆਪਾਂ ਅਗਲੇ ਦੇ ਘਰੇ ਜਾ ਕੇ ਚਲਾ ਕੇ ਪਰਖ ਕੇ ਫਿਰ ਟਰੈਕਟਰ ਅਸੀਂ ਆਪ ਲਿਆਉਣੇ ਆ।
ਨਹੀਂ ਸਹੀ ਹੈ, ਠੀਕ ਹੈ ਜੀ।
ਨਹੀਂ ਉਦਾਂ ਵੀ ਟਰੈਕਟਰ ਮੰਗਾ ਲਏ, ਸਾਨੂੰ ਕਹਿੰਦੇ ਭੇਜ ਦੇ ਨਾ ਹੋਵੇ, ਅਸੀਂ ਘਰੇ ਆਈ ਚੀਜ਼ ਤਾਂ ਨਹੀਂ ਮੋੜਨੀ, ਵੀ ਅਸੀਂ ਆਪ ਜਾ ਕੇ ਪਰਖ ਕੇ ਟਰੈਕਟਰ ਲਿਆਵਾਂਗੇ।
ਯਾਨੀ ਕਿ ਪੂਰੀ ਤਸੱਲੀ ਵਾਲਾ ਕੰਮ।
ਹਾਂ, ਪੂਰੀ ਤਸੱਲੀ ਵਾਲਾ ਕੰਮ ਕਰਾਂਗੇ।
ਹਾਂ, ਠੀਕ ਹੈ ਜੀ। ਤੇ ਇਸ ਤੋਂ ਅਗਲਾ ਜਿਹੜਾ ਪਾਵਰ ਫਾਰਮ।
ਅਗਲਾ ਆ ਗਿਆ ਫਾਰਮ ਟਰੈਕ 60 2017 ਮਾਡਲ, ਕਲਾਸਿਕ ਮਾਡਲ ਦੇ ਵਿੱਚ ਹੈ, ਟੌਪ ਮਾਡਲ ਹੈ, ਨਾਲ ਦੇ ਟਾਇਰ ਹੈ।
ਅੱਛਾ ਜੀ।
ਟਰੈਕਟਰ 2400 ਘੰਟਾ ਚੱਲਿਆ, ਸ਼ੀਸ਼ੇ ਵਰਗਾ ਟਰੈਕਟਰ ਸਾਰਾ ਪੁੱਤ ਵਿਖਾ ਦੇ ਸਾਰਾ ਅੱਗੋਂ ਪਿੱਛੋਂ ਤੇ ਚੰਗੀ ਤਰ੍ਹਾਂ ਵਿਖਾ ਦੇ ਟਰੈਕਟਰ, ਸਾਰਾ ਟਰੈਕਟਰ ਵਿਖਾ ਦੇ।
ਲੈ ਦੋਸਤੋ, ਇਹ ਵੀ ਟਰੈਕਟਰ ਪੂਰਾ ਪੂਰਾ ਸ਼ਾਨਦਾਰ ਹੈ।
ਨਵਾਂ ਟਰੈਕਟਰ ਆ, ਕਿਤੇ ਰੰਗ ਪੇਂਟ ਹੋਵੇ ਜ਼ਿੰਮੇਵਾਰੀ ਹੈ। ਪਹਿਲੀ ਗੱਲ ਮੈਂ ਅੱਗੇ ਵੀ ਕਿਹਾ ਵੀ ਮੇਰੇ ਟਰੈਕਟਰ ਰੰਗ ਪੇਂਟ ਨਹੀਂ ਹੁੰਦੇ।
ਠੀਕ ਹੈ ਜੀ,
ਮੇਰੇ ਟਰੈਕਟਰ ਭਾਵੇਂ ਜਾ ਕੇ ਪੇਂਟਰ ਤੋਂ, ਜਿਹੜਾ ਮੈਂ ਕਹਿੰਦਾ ਨਹੀਂ ਪੇਂਟ ਨਾ, ਉਹ ਪੇਂਟਰ ਤੋਂ ਜਾ ਕੇ ਚੈੱਕ ਕਰਾ ਲੇ। ਮੈਂ ਨਹੀਂ, ਆਪਾਂ ਉਦਾਂ ਦਾ ਕੰਮ ਨਹੀਂ ਕਰਦੇ ਯਾਰ।
ਠੀਕ ਹੈ ਜੀ।
ਆਪਾਂ ਜ਼ਿੰਦਗੀ 'ਚ ਨਾ ਹੀ ਕਮਾਇਆ, ਆਪਾਂ ਉਹ ਨਹੀਂ ਕੰਮ ਕਰਦੇ ਵੀ ਆਪਣੇ ਕੋਲੇ ਬੰਦਾ ਆਊਗਾ ਉਹ ਅਗਲਾ ਕਹੂਗਾ ਵੀ ਜੇ ਚੰਗੇ ਟਰੈਕਟਰ ਲੈਣੇ ਆ ਨਾ ਬਰਾੜ ਕੋਲੇ ਜਾ ਵੜੋ।
ਲੈ ਦੋਸਤੋ,
ਬਾ ਇਹੀ ਆਪਾਂ ਵਾਹਿਗੁਰੂ ਕਹਿੰਦੇ ਆ, ਇਹੀ ਸ਼ੁਕਰਾਨਾ ਕਰਦੇ ਵਾਹਿਗੁਰੂ ਬਈ ਇੱਜ਼ਤ ਬਣਾਈ ਰੱਖੀ ਬਸ।
ਨਹੀਂ ਸਹੀ ਗੱਲ ਹੈ, ਨਹੀਂ ਸਹੀ ਹੈ, ਸਹੀ ਹੈ। ਤੇ ਇਸ ਤੋਂ ਬਾਅਦ ਜਿਹੜਾ ਆਹ, ਸੱਚ, ਹਾਂ, ਇਹਦਾ
ਹਾਂ, ਇਹਦਾ ਰੇਟ ਤਾਂ ਦੱਸ ਦਈਏ ਸੋਹਣਿਆ। ਇਹਦਾ ਰੇਟ ਹੈਗਾ ਬਾਈ ਜੀ 4,85,000 ਦਾ ਦੇਣਾ ਟਰੈਕਟਰ, ਜਿੰਨਾ ਮਰਜ਼ੀ ਮੰਗਾ ਲਓ।
ਅੱਛਾ, ਠੀਕ ਹੈ,
17 ਮਾਡਲ ਟਰੈਕਟਰ ਤੇ ਲੋਕ 5.5-5 ਲੱਖ ਰੁਪਈਆ ਵੀ ਮੰਗਦੇ ਆ।
ਠੀਕ ਹੈ ਜੀ,
EPI ਆ, ਸੈਂਟਰ ਗੇਅਰ ਵਾਲਾ, ਨਵਾਂ ਨੁੱਕ ਫਾਈਬਰ ਰੂਪ ਲੱਗਿਆ ਹੋਇਆ, ਨਵਾਂ ਟਰੈਕਟਰ ਆ ਕੋਰਾ, ਕਿਤੋਂ ਖੁੱਲਿਆ ਹੋਇਆ ਕੰਪਨੀ ਕਿਤੋਂ ਉਹ ਸਟਿੱਕਰ ਸਟੁੱਕਰ ਸਾਰੇ ਕੰਪਨੀ ਦੇ ਬਾਰਕੋਡ ਲੱਗੇ ਹੋਏ ਆ, ਜਾ ਕੇ ਚੈੱਕ ਕਰਾ ਲੇ ਬੰਦਾ।
ਠੀਕ ਹੈ ਜੀ, ਠੀਕ,
2400 ਘੰਟਾ ਜੈਨੂਨ ਚੱਲਿਆ ਹੋਇਆ।
ਠੀਕ ਹੈ।
ਹਾਂ, ਨਾਲ ਦੇ ਟਾਇਰ ਟਰੈਕਟਰ ਦੇ ਵੇਖ ਲਾ ਤੂੰ,
ਲੈ ਦੋਸਤੋ, ਨਾਲ ਦੇ ਟਾਇਰ ਆ। ਮੈਂ ਕੈਮਰਾਮੈਨ ਨੂੰ ਬਾਈ ਜੀ ਨੂੰ ਕਹੂੰਗਾ ਇਧਰੋਂ ਟਰੈਕਟਰ ਫਰੰਟ ਤੋਂ ਵਿਖਾ, ਜਦੋਂ ਇੱਧਰ ਤੋਂ ਵਿਖਾਏਗਾ ਨਾ ਬੰਪਰ ਤੋਂ, ਬਾਹਲਾ ਵਿੱਚ ਨਹੀਂ ਉਧਰ, ਤੇ ਇੱਧਰ ਬੰਪਰ ਤੋਂ ਟਰੈਕਟਰ ਵਿਖਾ ਸਾਰਾ।
ਸਾਰਾ ਚੰਗੀ ਤਰ੍ਹਾਂ ਪੁੱਤ ਵਿਖਾ ਲੈ, ਅੱਗੇ ਪਿੱਛੋਂ ਪਰਲੇ ਪਾਸੇ ਵਿਖਾ। ਪਰਲੇ ਪਾਸੇ ਵੀ ਸਾਰਾ ਵਿਖਾ ਲਿਆ ਕਰ ਅੰਦਰ ਨੂੰ ਵੀ।
ਬਾਈ ਹਰਪ੍ਰੀਤ ਬਰਾੜ ਜੀ ਵਿੱਚ ਆਉਣ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਨੂੰ ਤਾਂ ਬਾਬੇ ਦੀ ਕਿਰਪਾ ਨਾਲ
ਹਾਂ, ਤੇ
ਸਾਰਾ ਕੁਝ ਕਰਨਾ ਹੁੰਦਾ ਨਾ।
ਹਾਂ, ਨਹੀਂ ਨਹੀਂ, ਸਾਰਾ ਟਰੈਕਟਰ ਵਿਖਾ ਦਿਆ ਕਰ, ਫਿਰ ਅਗਲਾ ਫੋਟੋ ਨਾ। ਪਤਾ ਕੀ ਗੱਲ ਹੈ?
ਇਹਦਾ ਰੇਟ ਕੀ ਦੱਸਿਆ?
ਰੇਟ ਇਹਦਾ 4 ਲੱਖ ਤੇ 85,000 ਲੈਣ ਦੇਣ ਵਾਲਾ ਹੈ।
4 ਲੱਖ 85।
ਹਾਂ, ਮੈਂ ਮੰਗਣ ਨੂੰ 5.25, 5.5 ਕੁਛ ਮੰਗਾ ਲਓ। ਇੱਥੇ ਆ ਕੇ ਬੰਦੇ ਕਹਿੰਦੇ ਤੂੰ ਤਾਂ ਇੰਨੇ ਮੰਗੇ ਸੀ। ਬਾਈ ਯਾਰ, ਮੰਗੇ ਸੀ, ਮੈਂ ਕੋਈ ਨਜਾਇਜ਼ ਥੋੜੀ ਮੰਗ ਲਏ। ਮੈਂ ਲੋਕਾਂ ਨੂੰ ਪਹਿਲਾਂ ਹੀ 20-30 ਹਜ਼ਾਰ ਰੁਪਏ ਸਸਤਾ ਰਹਿਣਾ ਯਾਰ, ਹਰ ਇੱਕ ਬੰਦੇ ਨੂੰ ਮੈਂ ਸਸਤਾ ਹੈ।
ਠੀਕ ਹੈ ਜੀ।
ਹਾਂ, ਤੇ ਟਰੈਕਟਰ ਵੀ ਵਧੀਆ। ਨੰਬਰ HR ਹੈ, ਪਹਿਲੀ ਪਾਰਟੀ ਦਾ, ਐਨਓਸੀ ਮੈਂ ਦੇਊਂਗਾ। ਜੇ ਲੋਨ ਨਹੀਂ ਕਰਾਉਣਾ ਇਹ ਤੇ ਹੋਰ ਸਾਰਾ 4.5 ਲੱਖ ਦੇ ਨੇੜੇ ਲੋਨ ਵੀ ਕਰਾ ਦੂੰਗਾ।
ਲੋਨ ਵੀ ਕਰਾ ਦੂੰਗਾ।
ਹਾਂ, ਜਿਹੜੇ ਬੰਦੇ ਨੇ ਲੋਨ ਕਰਾਉਣਾ।
ਦੋਸਤੋ, ਆਹ ਟਰੈਕਟਰ ਦਾ ਤੁਸੀਂ ਰੇਟ ਵੀ ਪਤਾ ਕਰ ਲਿਆ, ਟਰੈਕਟਰ ਵੀ ਆਹ 750 ਸੋਨਾਲੀਕਾ।
ਸੋਨਾਲੀਕਾ 750।
ਸ਼ਾਨਦਾਰ ਆ ਟਰੈਕਟਰ, ਬਹੁਤ ਸੁਨੱਖਾ ਟਰੈਕਟਰ ਹੈ।
ਹਾਂ,
ਤੇ ਬਹੁਤ ਹੀ ਸੋਹਣਾ ਟਾਇਰ ਟੂਰ ਵੀ ਬਹੁਤ ਘੋੜੇ ਵਰਗਾ ਟਰੈਕਟਰ ਆ ਦੋਸਤੋ। ਇਹ ਵੀ
15 ਮਾਡਲ ਹੈ ਇਹ ਬਾਈ ਅੰਗਰੇਜ਼, ਤੇ ਚੰਗਾ ਟਰੈਕਟਰ ਘੱਟ ਚੱਲਿਆ ਵਿਆ। ਤੇ ਟਾਇਰ 16 ਵਾਲੇ ਪਾਏ ਵੇ ਆ, ਚਾਰੇ ਟਾਇਰ 80 85 ਪੈਸੇ ਆ। ਇੰਜਨ ਗੇਅਰ ਦਾ ਇੱਕ ਨੰਬਰ ਟਰੈਕਟਰ ਜਿਹਨੂੰ ਕਹਿੰਦੇ ਹੁੰਦੇ ਆ, ਤੇ ਜਮਾ ਪੂਰਾ ਸਾਫ ਸੁਥਰਾ, ਤੇ 4.25 ਲੱਖ ਰੁਪਏ ਦਾ ਆਪਾਂ ਟਰੈਕਟਰ ਦੇ ਦਿਆਂਗੇ, ਤੇ ਜੀ ਤੇ 3 ਲੱਖ 60 65 ਹਜ਼ਾਰ ਦਾ ਲੋਨ ਵੀ ਕਰਾ ਦੂੰਗਾ।
ਲੋਨ ਵੀ ਕਰਾ ਦੂੰਗਾ। ਇਹ ਵੀ ਨੰਬਰ ਹਰਿਆਣਾ?
ਨੰਬਰ ਹਰਿਆਣਾ। ਮੇਰੇ ਕੋਲ ਜ਼ਿਆਦਾ ਹਰਿਆਣੇ ਚੋਂ ਲਿਆਉਣਾ ਮੈਂ, ਉੱਥੇ ਨਾ ਪਹਾੜਾ ਹੈ ਨਹੀਂ, ਮੈਨੂੰ ਕੋਈ ਐ ਨਹੀਂ ਵੀ ਇੱਥੋਂ ਵੀ ਲੈ ਸਕਦਾ ਮੈਂ।
ਤੇ ਆ ਵੀ ਸੋਨਾਲੀਕਾ?
ਇਹ ਵੀ 17 ਮਾਡਲ ਹੈ, HDM ਜਿਆਦੇ ਤੋਰੇ ਵਾਲਾ।
ਠੀਕ ਹੈ ਜੀ।
ਜਮਾ ਚੰਗਾ ਟਰੈਕਟਰ ਹੈ, ਫੁੱਲ ਇੰਜਨ ਗੇਅਰ ਦੀ ਮੇਰੀ ਹਰ ਇੱਕ ਚੀਜ਼ ਦੀ ਗਾਰੰਟੀ, ਫਾਈਬਰ ਰੂਪ ਲੱਗੀ ਵੀ ਹੈ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਟਾਇਰ 80 85 ਪੈਸੇ ਇਹਦੇ BKT ਦੇ ਆ।
ਅੱਛਾ ਜੀ।
ਦਿਖਾ ਦੇ ਟਰੈਕਟਰ ਪਰ ਸਾਰਾ ਅਗਲਿਆਂ ਨੂੰ। HDM ਹੈ ਟਰੈਕਟਰ ਜਿਆਦੇ ਤੋਰੇ ਵਾਲਾ, ਇਹ ਵੀ HDM ਹੈ, ਦੋਨੇ HDM tractor ਹੈ। ਪੂਰਾ ਵਧੀਆ ਟਰੈਕਟਰ ਹੈ ਜੀ, ਸਾਫ ਸੁਥਰਾ, 2017 ਮਾਡਲ ਹੈ ਇਹ।
ਠੀਕ ਹੈ ਜੀ।
ਇਹ ਆਪਾਂ ਬਾਈ ਅੰਗਰੇਜ਼ 2 4 ਲੱਖ ਤੇ 65,000 ਦਾ ਦੇ ਦਾਂਗੇ, 4 ਲੱਖ ਦੇ ਨੇੜੇ ਲੋਨ ਹੋ ਜਾਊਗਾ।
ਲੋਨ ਹੋ ਜਾਊਗਾ।
ਹਾਂ, ਆਪਾਂ ਯੈਸ ਨੋ ਵਾਲੇ ਰੇਟ ਦੱਸੇ ਆ ਇਹ।
ਠੀਕ ਹੈ ਜੀ।
ਹਾਂਜੀ। ਇਹ ਆ ਗਿਆ ਫਾਰਮ 45, 2010 ਮਾਡਲ ਹੈ ਜੀ, ਡਬਲ ਕਲੱਚ ਦੇ ਵਿੱਚ ਹੈ। ਟਾਇਰ ਇਹਦੇ 80 75 80 ਪੈਸੇ।